ਮੱਕੀ ਬੀਜਣ ਵਾਲੀ।
ਠੀਕ ਆ ਬਾਈ।
ਜਿਹੜੀ ਹੁਣ ਲੋਕ ਲੈ ਕੇ ਆਉਂਦੇ ਆ 5 ਲੱਖ ਦੀ, 7 ਲੱਖ ਦੀ, ਉਹ ਓਨਾ ਹੀ ਕੰਮ ਇਹਨੇ ਕਰਨਾ, ਓਨਾ ਹੀ।
ਤੇ ਕੀ ਜਾਣੀ ਕਿ ਪ੍ਰਾਈਸ ਦੇ ਵਿੱਚ ਜਾਣੀ ਕਿ ਤਿਆਰ ਹੋ ਜੂਗੀ ਜੀ?
ਪ੍ਰਾਈਸ ਦੇਖੋ ਜੀ, ਇਹ ਟਰਾਲੀ ਬਿਨਾਂ ਬੈੱਡ ਤੋਂ 1 ਲੱਖ ਲੱਗਦੀ ਹੈ। ਤੇ ਗਰਾਰੀ ਚੇਂਜ।
ਠੀਕ ਆ ਬਾਈ।
ਹੁਣ ਇਹ ਮਸ਼ੀਨ ਮੱਕੀ, ਛੋਲੇ ਤੇ ਮੂੰਗਫਲੀ ਤੇ ਸੈੱਟ ਹੈ।
ਠੀਕ ਆ ਬਾਈ।
ਕਮਾਨੀ ਵਾਲੀ ਹੈ ਜੀ।
ਠੀਕ ਆ ਜੀ।
ਆਪਣੇ ਜੋ ਪੰਜਾਬ 'ਚ ਚੱਲਦੀ ਹੈ ਬਿਨਾਂ ਕਮਾਨੀ ਤੋਂ।
ਠੀਕ ਆ ਬਾਈ।
ਇਹ ਜਿਵੇਂ ਗੱਡੀ ਦੇ ਟਰੱਕ ਦੇ ਕਮਾਨੀ ਹੁੰਦੀ ਹੈ, ਇਹ ਕਮਾਨੀ ਹੈ ਇਹਦੇ ਤੇ। ਕਲਟੀਵੇਟ ਟਰੈਕਟਰ ਤੇ ਲੋਡ ਨਹੀਂ ਪੈਂਦਾ।
ਠੀਕ ਆ ਜੀ।
ਟਰੈਕਟਰ ਡੀਜ਼ਲ ਘੱਟ ਖਾਂਦਾ ਹੈ।
ਠੀਕ ਆ ਜੀ।
ਮੰਨ ਲਓ ਜੇ ਕੋਈ ਖੇਤ 'ਚ ਜੜ ਜਾਂ ਪੱਥਰ ਆ ਗਿਆ ਤਾਂ ਟਹਿਣ ਨਹੀਂ ਟੁੱਟੂਗੀ, ਸਪਰਿੰਗ।
ਕੀ ਜਾਣੀ ਕਿ ਤੁਹਾਨੂੰ ਖਾਸੀਅਤ ਲੱਗਦੀ, ਜਿਵੇਂ ਮੰਨ ਕੇ ਚੱਲੋ ਯੂਪੀ ਤੋਂ ਇੰਨੀ ਦੂਰ ਆਉਂਦੇ ਆਪਾਂ ਨਾ?
यूपी में इनकी बहुत मशहूर है ये हमारे यहाँ।
ਠੀਕ ਹੈ, ਜਾਣੀ ਕਿ ਸਾਡੇ ਬੰਦੇ ਫੇਮਸ ਆ ਉੱਥੇ।
हाँ हाँ।
ਇਹ ਰਿਪਟ ਚਲਾਈ ਹੋਈ ਆਪਾਂ।
ਠੀਕ ਆ ਬਾਈ।
ਕਿਉਂ ਮੰਨ ਲਓ ਜੇ ਕਦੇ 4-6 ਸਾਲ ਦਾ ਬਾਅਦ ਚਾਦਰ ਗਲਦੀ ਹੈ, ਰਿਪਟ ਕੱਟੋ, ਦੂਜੀ ਚਾਦਰ ਲਾ ਲਓ।
ਠੀਕ ਆ ਜੀ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਆਪਣੇ ਫੇਸਬੁੱਕ ਚੈਨਲ ਤੇ। ਅੱਜ ਆਪਾਂ ਖੜੇ ਆ ਮੋਗੇ ਜ਼ਿਲ੍ਹੇ ਦੇ ਪਿੰਡ ਮੱਲਿਆਣਾ ਤੇ ਇਹ ਵੀਡੀਓ ਦੇ ਵਿੱਚ ਆਪਾਂ GSM agro ਵਾਲਿਆਂ ਦੇ ਪਹੁੰਚੇ ਆ, ਕਿਉਂਕਿ ਬਾਈ ਹੁਣੀ ਜਿਹੜੇ ਖੇਤੀਬਾੜੀ ਨਾਲ ਰਿਲੇਟਡ ਟੋਟਲ ਜਿਹੜੇ ਸੰਦ ਬਣਦੇ ਆ, ਜਿਵੇਂ ਹਲ ਹੋ ਗਏ, ਜਿਵੇਂ ਪਲਾਉ, ਜਿਵੇਂ ਥ੍ਰੈਸ਼, ਹੜੰਬੇ, ਮਲਟੀ ਥ੍ਰੈਸ਼ਰ ਆ ਬਾਈ ਉਹਨਾਂ ਕੋਲੇ, ਤੇ ਜਿਵੇਂ ਰੋਟਾਵੇਟਰ, ਸਾਰੀਆਂ A to Z ਚੀਜ਼ਾਂ ਜਿਹੜੇ ਖੇਤੀਬਾੜੀ ਦੇ ਸੰਦ ਬਣਾਉਂਦੇ ਆ। ਤੇ ਇੱਕ ਜਿਹੜੀ ਖਾਸੀਅਤ ਬਾਈ ਉਹਨਾਂ ਦੀ ਇਹ ਆ ਵੀ ਕੋਈ ਵੀ ਜਿਹੜਾ ਖੇਤੀਬਾੜੀ ਦਾ ਜਿਹੜਾ ਸੰਦ ਇਹ ਤਿਆਰ ਕਰਦੇ ਆ, ਉਹਦੇ ਵਿੱਚ ਨਿੱਕੇ ਤੋਂ ਨਿੱਕਾ ਜਿਹੜਾ ਪਾਰਟ ਆ, ਉਹ ਇਹ ਬਾਈ ਉਹਨਾਂ ਦੀ ਫਰਮ ਦੇ ਵਿੱਚ ਤਿਆਰ ਹੁੰਦਾ ਏ। ਤੇ ਬਾਈ ਦਿਲਬਾਗ ਨਾਲ ਗੱਲਬਾਤ ਕਰਾਵਾਂਗੇ, ਕਿਉਂਕਿ ਬਾਈ ਉਹਨਾਂ ਕੋਲੇ ਅੱਜ ਕੁਝ ਇਦਾਂ ਦੀਆਂ ਆਈਟਮਾਂ ਜਿਹੜੀਆਂ ਯੂਪੀ ਗੁਜਰਾਤ ਚੱਲੀਆਂ ਏ, ਤੇ ਬਾਈ ਹੁਣੀ ਉਹ ਸਾਰੀ ਗੱਲਬਾਤ ਉਹਦੇ ਨਾਲ ਵੀ ਗੱਲਬਾਤ ਕਰਾਵਾਂਗੇ ਮਾਲਕ ਨਾਲ ਜਿਹੜਾ ਖਰੀਦ ਕੇ ਲਈ ਚੱਲਿਆ ਏ, ਤੇ ਕਿਉਂ ਬਾਈ ਹੁਣੀ ਯੂਪੀ ਵਾਲੇ ਸਪੈਸ਼ਲ ਬਾਈ ਉਹਨਾਂ ਕੋਲੇ ਇੱਥੇ ਮੋਗੇ ਜ਼ਿਲ੍ਹੇ 'ਚ ਪਹੁੰਚਦੇ ਆ। ਸਾਰੀ ਗੱਲਬਾਤ ਆਪਾਂ ਬਾਈ ਦਿਲਬਾਗ ਨਾਲ ਕਰਾਵਾਂਗੇ। ਆਓ ਕਰਦੇ ਆਂ ਬਾਈ ਨਾਲ ਗੱਲਬਾਤ।
ਸਤਿ ਸ੍ਰੀ ਅਕਾਲ।
ਤੇ ਬਾਈ ਸਭ ਤੋਂ ਪਹਿਲਾਂ ਆਪਾਂ ਇਹੀ ਦੱਸ ਦਈਏ ਵੀ ਕਿੰਨਾ ਟਾਈਮ ਹੋ ਗਿਆ ਬਾਈ ਇਹ ਕੰਮ ਨੂੰ ਕਰਦਿਆਂ ਨੂੰ ਆਪਾਂ ਨੂੰ?
ਕੰਮ ਕਰਦਿਆਂ ਨੂੰ ਤਾਂ ਜੀ ਹੋ ਗਏ ਲਗਭਗ ਲਗਭਗ 35-40 ਸਾਲ।
35-40 ਸਾਲ ਹੈ ਨਾ ਜੀ?
ਹਾਂਜੀ, ਪਹਿਲਾਂ ਆਪਾਂ ਯੂਪੀ ਸੀਗੇ।
ਠੀਕ ਹੈ ਜੀ।
ਹੁਣ ਇੱਥੇ ਹੋ ਗਏ 7-8 ਸਾਲ, 10 ਸਾਲ ਹੋ ਗਏ ਇੱਥੇ।
7-8 ਹਨਾ।
ਹਾਂਜੀ।
ਤੇ ਬਾਈ ਜਾਣੀ ਕਿ ਕਿਵੇਂ ਕੀ ਰਿਸਪੌਂਸ ਹੈ, ਜਿਵੇਂ ਵਧੀਆ ਜਾਣੀ ਕਿ ਜਿਵੇਂ ਇੱਥੇ?
ਵਧੀਆ ਜੀ, ਵਧੀਆ, ਬਹੁਤ ਵਧੀਆ।
ਠੀਕ ਹੈ ਬਾਈ। ਬਾਈ ਅੱਜ ਆਪਾਂ ਕੁਝ ਕੁ ਜਿਹੜੇ ਆਪਣੇ ਸਾਥ ਤਿਆਰ ਹੋਏ ਵੇ ਹਨਾ, ਉਹਨਾਂ ਬਾਰੇ ਗੱਲਬਾਤ ਕਰਾਂਗੇ ਆਪਾਂ।
ਹਾਂਜੀ। ਹਾਂਜੀ।
ਸਭ ਤੋਂ ਪਹਿਲਾਂ ਇਹ ਟਰਾਲੇ ਤੇ ਆ ਜਾਈਏ ਹਨਾ ਬਾਈ।
ਹਾਂਜੀ ਹਾਂਜੀ।
ਇਹਦੀ ਕੀ ਕੁਆਲਿਟੀ ਹੈ ਬਾਈ, ਜਿਵੇਂ ਆਪਾਂ ਕਹਿ ਦਈਏ ਬਈ ਕਿੱਥੇ ਜਾ ਰਹੀ ਆ, ਕੀ ਸਾਰਾ ਹਿਸਾਬ ਕਿਤਾਬ ਹੈ ਇਹਦਾ ਬਾਈ?
ਕੁਆਲਿਟੀ ਬਾਈ ਜੀ, ਇਹ ਜੋ ਟਰਾਲੀ ਹੈਗੀ ਆ, ਇਹ ਕਮਾਨੀ ਵਾਲੀ ਹੈ ਜੀ।
ਠੀਕ ਹੈ ਜੀ।
ਆਪਣੇ ਜੋ ਪੰਜਾਬ 'ਚ ਚੱਲਦੀ ਹੈ ਬਿਨਾਂ ਕਮਾਨੀ ਤੋਂ।
ਠੀਕ ਆ ਬਾਈ।
ਇਹ ਜਿਵੇਂ ਗੱਡੀ ਦੇ ਟਰੱਕ ਦੇ ਕਮਾਨੀ ਹੁੰਦੀ ਹੈ, ਇਹ ਕਮਾਨੀ ਹੈ ਇਹਦੇ ਤੇ।
ਠੀਕ ਹੈ ਜੀ।
ਕਿਉਂ ਪਹਿਲਾਂ ਯੂਪੀ 'ਚ ਬਰਾਤਾਂ ਜਿਹੜੀਆਂ ਸੀਗੀਆਂ ਟਰਾਲੀ 'ਚ ਜਾਂਦੀਆਂ ਹੁੰਦੀਆਂ ਸੀਗੀਆਂ।
ਠੀਕ ਹੈ ਜੀ।
ਕਿਉਂ ਟਰਾਲੀ 'ਚ, ਕਾਰ 'ਚ ਬਹਿ ਗਏ, ਟਰਾਲੀ 'ਚ ਬਹਿ ਗਏ, ਇੱਕੋ ਹੀ ਗੱਲ ਹੈ।
ਠੀਕ ਹੈ, ਇਹ ਜਾਣੀ ਕਿ ਇਹਦੇ ਨਾਲ ਕੋਈ ਉਹ ਨਹੀਂ ਉਖਲੀ?
ਨਾ, ਕੋਈ ਜੰਪ ਨਹੀਂ, ਕੋਈ ਬਬਲਿੰਗ ਨਹੀਂ, ਕੁਛ ਨਹੀਂ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਕਿਵੇਂ ਜਿਵੇਂ ਇਹ ਜਿਹੜੇ ਆਪਣੇ ਉਧਰ ਜਿਹੜੇ ਯੂਪੀ ਜਿਵੇਂ ਜਾ ਰਹੀ ਹੈ ਹਨਾ, ਉਹਨਾਂ ਦੀ ਮੰਗ ਆ ਕਿ ਆਪਾਂ ਜਾਣੀ
ਹਾਂਜੀ। ਨਹੀਂ, ਉਹਨਾਂ ਦੀ ਮੰਗ ਹੈ ਜੀ, ਉਹ ਚਲਾਉਂਦੇ ਹੀ ਉਹ ਕਮਾਨੀ ਵਾਲੀ ਹੈ।
ਕਮਾਨੀ ਵਾਲੀ।
ਹਾਂਜੀ, ਇਹ ਭਾਈ ਸਾਹਿਬ ਯੂਪੀ ਚੋਂ ਆਏ ਹੋਏ ਆਗਰੇ ਤੋਂ।
ਠੀਕ ਹੈ ਜੀ।
ਇਹਨਾਂ ਨੇ ਇਹ ਲੈ ਕੇ ਜਾਣੀ ਹੈ।
ਠੀਕ ਹੈ ਜੀ।
600, 650 ਕਿਲੋਮੀਟਰ ਤੋਂ ਇਹ ਆਏ ਆ।
650।
ਹਾਂਜੀ।
ਬਈ ਜਿਵੇਂ ਬਾਈ ਆਪਾਂ ਗੱਲ ਕਰਦੇ ਹਾਂ ਹਨਾ, ਕੀ ਨਾਮ ਆ ਤੁਹਾਡਾ ਜੀ ਆਪਣਾ?
ਹਾਂਜੀ।
मेरा नाम पप्पू यादव है।
ਪੱਪੂ ਯਾਦਵ। ਪੱਪੂ ਯਾਦਵ ਜੀ, ਕਿੱਦਾਂ ਬਾਈ ਹੁਣਾਂ ਨਾਲ, ਦਿਲਬਾਗ ਹੁਣਾਂ ਨਾਲ ਤੁਹਾਡਾ ਸੰਪਰਕ ਹੁੰਦਾ ਏ?
इनसे 35-40 से संपर्क है मेरा।
ਅੱਛਾ, 35-40 ਸਾਲ ਹੋ ਗਏ ਜਿਹੜਾ ਆਪਣਾ ਇਹਨਾਂ ਨਾਲ, ਬਾਈ ਉਹਨਾਂ ਨਾਲ ਸੰਪਰਕ ਹੈ।
हाँ।
ਤੇ ਬਾਈ ਕਿਵੇਂ ਜਾਣੀ ਕਿ ਜਿਵੇਂ ਪਹਿਲਾਂ ਵੀ ਟਰਾਲੀਆਂ ਵਗੈਰਾ ਖਰੀਦੀਆਂ?
हाँ, पहले भी ट्रॉली खरीदी है और अच्छा बनाते हैं ये।
ਠੀਕ ਹੈ ਜੀ।
हाँ।
ਕੀ ਜਾਣੀ ਕਿ ਤੁਹਾਨੂੰ ਖਾਸੀਅਤ ਲੱਗਦੀ, ਜਿਵੇਂ ਮੰਨ ਕੇ ਚੱਲੋ ਯੂਪੀ ਤੋਂ ਇੰਨੀ ਦੂਰ ਆਉਂਦੇ ਆਪਾਂ ਨਾ?
यूपी में इनकी बहुत मशहूर है ये हमारे यहाँ।
ਠੀਕ ਹੈ, ਜਾਣੀ ਕਿ ਸਾਡੇ ਬੰਦੇ ਫੇਮਸ ਆ ਉੱਥੇ।
हाँ।
ਠੀਕ ਬਾਈ ਦਿਲਬਾਗ, ਇਹਦੇ ਬਾਰੇ ਥੋੜਾ ਜਿਹਾ ਆਪਾਂ ਦੱਸ ਦਈਏ ਹਨਾ ਬਾਈ।
ਹਾਂਜੀ।
ਕੀ ਇਹਦੀ ਕੀਮਤ ਆ ਹਨਾ, ਕਿੰਨੀ ਇਹਦੀ ਜਾਣੀ ਕਿ ਜਿਹੜੀ ਉਹ ਲੈਂਥ ਵਗੈਰਾ ਬਾਈ ਇਹਦੀ?
ਕੀਮਤ ਪਹਿਲਾਂ ਸਭ ਤੋਂ ਇਹ ਦੇਖੋ ਜੀ, ਇਹਦੇ ਚ ਰਿਫਟ ਲੱਗੀ ਹੋਈ ਹੈ।
ਹਾਂਜੀ।
ਟਰਾਲੀ ਨੂੰ ਜਦੋਂ ਸਾਈਡ ਚਾਦਰ ਲੱਗੀ ਹੈ ਨਾ, ਇਹ ਰਿਫਟ ਚਲਾਈ ਹੋਈ ਆਪਾਂ।
ਠੀਕ ਹੈ ਜੀ। ਠੀਕ ਹੈ ਬਾਈ।
ਕਿਉਂ ਮੰਨ ਲਓ ਜੇ ਕਦੇ 4-6 ਸਾਲ ਦਾ ਬਾਅਦ ਚਾਦਰ ਗਲਦੀ ਹੈ, ਰਿਫਟ ਕੱਟੋ, ਦੂਜੀ ਚਾਦਰ ਲਾ ਲਓ।
ਠੀਕ ਹੈ ਜੀ। ਬਿਲਕੁਲ ਹਨਾ ਬਾਈ।
ਹਾਂਜੀ।
ਆਮ ਜਾਣੀ ਕਿ ਜਿਵੇਂ ਟਰਾਲੀ 'ਚ ਪ੍ਰੋਬਲਮ ਹੀ ਇਹ ਚੀਜ਼ ਦੀ ਆਉਂਦੀ ਹੈ ਹਨਾ, ਜਦੋਂ ਗਲਣ ਲੱਗ ਜਾਂਦੀ ਹੈ ਤੇ ਫਿਰ ਉਹ ਮੈਂ ਕਹਿੰਦਾ ਵੀ ਸਾਰੇ ਕੋਈ ਬਦਲਣੀ ਪੈ ਜਾਂਦੀ।
ਹਾਂਜੀ। ਹਾਂਜੀ। ਪੂਰੀ ਪੂਰੀ ਟਰਾਲੀ ਪੱਟਣ ਦੀ ਲੋੜ ਨਹੀਂ, ਖਾਲੀ ਰਿਫਟ ਵੱਢੋ, ਚਾਦਰ ਲਾ ਦਿਓ, ਦੂਜੀ ਚਾਦਰ ਲਾ ਦਿਓ।
ਠੀਕ ਹੈ ਬਾਈ। ਦਿਲਬਾਗ ਵੀਰੇ, ਕਿੰਨੀ ਜਾਣੀ ਕਿ ਇਹਦਾ ਸਾਈਜ਼ ਕੀ ਹੈ ਇਹਦਾ ਵੀ ਜਾਣੀ ਕਿ ਜਿਵੇਂ?
ਸਾਈਜ਼ ਇਹ ਦੇਖੋ ਜੀ, ਇਹਨਾਂ ਨੇ ਬਣਵਾਈ ਹੈ 10.5 6.5।
ਠੀਕ ਹੈ ਜੀ। ਜਿਵੇਂ ਇਹ ਜਿਵੇਂ ਰਿਕੁਆਇਰਮੈਂਟ, ਜਿਵੇਂ ਸਿੰਗਲ ਟਾਇਰ ਆ, ਡਬਲ ਟਾਇਰ ਵੀ ਹੋ ਜਾਂਦਾ?
ਹਾਂਜੀ, ਇਹ ਸਿੰਗਲ ਟਾਇਰ ਆ, ਸੈਂਟਰ ਪਲੇਟ ਆ। ਜਿਵੇਂ ਡਬਲ ਟਾਇਰ ਦਾ ਜੁੱਟਾ ਹੁੰਦਾ ਹੈ, ਉਵੇਂ ਇਹ ਸੈਂਟਰ ਪਲੇਟ ਹੋ ਗਈ। ਬੈਰਿੰਗ ਤੇ ਦੋਨਾਂ ਬੈਰਿੰਗਾਂ ਦੇ ਸੈਂਟਰ 'ਚ ਵਜਨ ਹੈ ਇਹਦਾ।
ਠੀਕ ਹੈ ਬਾਈ। ਦਿਲਬਾਗ ਵੀ ਇੱਕ ਵਾਰੀ ਹਨਾ ਆਪਾਂ ਦਿਖਾ ਦਈਏ ਜਿਵੇਂ GSM agro ਬਾਈ ਉਹਨਾਂ ਦਾ ਜਾਣੀ ਕਿ ਜਿਹੜੀ ਫਰਮ ਦਾ ਨਾਮ ਆ, ਕਿਉਂਕਿ ਬਈ ਫਿਰ ਵੀ ਜਾਣੀ ਕਿ ਅੰਦਾਜ਼ਾ ਕੀ ਜਾਣੀ ਕਿ ਪ੍ਰਾਈਸ ਦੇ ਵਿੱਚ ਜਾਣੀ ਕਿ ਤਿਆਰ ਹੋ ਜੂਗੀ ਜੀ?
ਹਾਂਜੀ। ਪ੍ਰਾਈਸ ਦੇਖੋ ਜੀ, ਇਹ ਟਰਾਲੀ ਬਿਨਾਂ ਬੈੱਡ ਤੋਂ 1,70,000 ਦੀ ਆਪਾਂ ਦਿੱਤੀ ਹੈ ਇਹਨਾਂ ਨੂੰ, ਬਿਨਾਂ ਟਾਇਰ ਤੋਂ।
ਠੀਕ ਹੈ ਜੀ।
ਹਾਂਜੀ।
ਕਮਾਨੀਆਂ ਵਗੈਰਾ ਸਾਰਾ ਕੁਝ ਓਕੇ?
ਹਾਂਜੀ। ਕਮਾਨੀ ਲਾ ਕੇ, ਹਿੱਸਾ ਲਾ ਕੇ, 18 14 ਦੀ ਬੈਰਿੰਗ ਹੈ ਇਹਦੇ 'ਚ।
ਠੀਕ ਹੈ ਜੀ।
ਨਵੇਂ।
ਠੀਕ ਹੈ ਜੀ।
ਤੇ ਟਾਇਰ ਇਹਨਾਂ ਨੇ ਲੈ ਕੇ ਆਂਦੇ, ਰਿਮ ਆਪਾਂ ਦਿੱਤੀ ਹੈ ਜੀ।
ਠੀਕ ਹੈ ਜੀ। ਉਹ ਟਾਇਰ ਇਹਨਾਂ ਦੇ ਉਹ ਪੁਰਾਣੇ ਆ ਹਨਾ, ਉਹਦੇ ਕਰਕੇ ਹਨਾ।
ਹਾਂਜੀ।
ਤੇ ਆਓ ਬਾਈ ਆਪਾਂ ਹਨਾ ਆਪਾਂ ਦੂਸਰੇ ਜਿਹੜੇ ਆਪਾਂ ਆਪਣੇ ਹਲਾਂ ਬਾਰੇ ਵੀ ਹਨਾ ਜਿਹੜੀ ਆਪਾਂ ਗੱਲਬਾਤ ਕਰਦੇ ਸੀ, ਉਹਨਾਂ ਬਾਰੇ ਵੀ ਆਜੋ ਦਰਸ਼ਕ ਵੀਰੋ, ਆਪਾਂ ਤੁਹਾਨੂੰ ਦਿਖਾਵਾਂਗੇ ਬਾਈ ਉਹਨਾਂ ਨੇ ਇੱਕ ਹਲ ਬਣਾਏ ਵੇ, ਕਿਉਂਕਿ ਜਿਹੜੇ ਆਮ ਕਿਸਾਨ ਵੀਰ ਇਹ ਚੀਜ਼ ਕਹਿੰਦੇ ਨੇ ਵੀ ਨਾਰਮਲ ਟਰੈਕਟਰ ਹੁੰਦਾ ਉਹ ਜ਼ੋਰ ਲਾਉਂਦਾ ਏ ਜਾਂ ਡੀਜ਼ਲ ਦੀ ਖਪਤ ਵੱਧ ਜਾਂਦੀ ਹੈ, ਉਹ ਚੀਜ਼ ਨੂੰ ਬਾਈ ਉਹਨਾਂ ਨੇ ਸਮਝਦੇ, ਕਿਉਂਕਿ ਬਾਈ ਹੁਣੀ ਖੇਤੀਬਾੜੀ ਵੀ ਕਰਦੇ ਆ।
ਹਾਂਜੀ, ਇਹ ਹਲ ਹੈਗੇ ਜੀ।
ਖੇਤੀਬਾੜੀ ਕਰਨ ਵਾਲੇ ਬੰਦੇ ਨੂੰ ਪਤਾ ਹੁੰਦਾ ਵੀ ਆਪਾਂ ਕਿਹੜੀ ਕਿਹੜੀ ਚੀਜ਼ ਦਾ ਧਿਆਨ ਰੱਖਿਆ ਜਾਵੇ। ਤੇ ਬਾਈ ਇਹਦੇ ਬਾਰੇ ਦਿਲਬਾਗ ਦੱਸੋ ਨਾ, ਇਹਦੇ 'ਚ ਕੀ ਕੁਆਲਿਟੀ ਹੈ ਬਾਈ ਇਹਦੇ 'ਚ?
ਇਹਦੇ 'ਚ ਬਾਈ ਜੀ ਸਭ ਤੋਂ ਪਹਿਲਾਂ ਤਾਂ ਇਹ ਫੋਲਡਿੰਗ ਟੈਨ ਹੈ।
ਹਾਂਜੀ।
ਇਹ ਬਾਕੀ ਇਹ ਕਲਟੀਵੇਟਰ ਜਿਹੜਾ ਹੈ ਸਪਰਿੰਗ ਦਾ ਹੈ।
ਠੀਕ ਹੈ ਬਾਈ।
ਇਹਦੇ ਸਪਰਿੰਗ ਲਾਉਨੇ ਆ, ਕਿ ਸਪਰਿੰਗ ਨਾਲ ਐਉਂ ਵੀ ਇੱਕ ਤਾਂ ਕਲਟੀਵੇਟਰ ਟਰੈਕਟਰ ਤੇ ਲੋਡ ਨਹੀਂ ਪੈਂਦਾ।
ਠੀਕ ਹੈ ਜੀ।
ਟਰੈਕਟਰ ਡੀਜ਼ਲ ਘੱਟ ਖਾਂਦਾ ਹੈ।
ਠੀਕ ਹੈ ਜੀ।
ਮੰਨ ਲਓ ਜੇ ਕੋਈ ਖੇਤ 'ਚ ਜੜ ਜਾਂ ਪੱਥਰ ਆ ਗਿਆ ਤਾਂ ਟਹਿਣ ਨਹੀਂ ਟੁੱਟੂਗੀ, ਸਪਰਿੰਗ ਲੈ ਜਾਊਗਾ।
ਹਾਂ, ਵੀ ਉਹਨੇ ਜਦੋਂ ਉਹਦੀ ਖਿੱਚ ਪਊਗੀ ਉਹਨੇ
ਹਾਂਜੀ, ਸਪਰਿੰਗ ਲੂਜ਼ ਹੋ ਕੇ ਸਪਰਿੰਗ ਡਿੱਗ ਪਊਗਾ ਤੇ ਟੰਗ ਨਹੀਂ ਟੁੱਟੂਗੀ।
ਟੰਗ ਨਹੀਂ ਟੁੱਟੂਗੀ ਹੈ ਨਾ ਬਾਈ।
ਹਾਂਜੀ।
ਇਹ ਵੀ ਮੇਰੇ ਹਿਸਾਬ ਨਾਲ ਬਾਈ ਜਿਵੇਂ ਕਈ ਉਦਾਂ ਦੇ ਏਰੀਏ 'ਚ ਹੁੰਦੇ ਹਨਾ, ਉੱਥੇ ਇਹਨਾਂ ਦੀ ਜ਼ਿਆਦਾ ਮੰਗ ਹੋਊਗੀ ਜਿਵੇਂ।
ਇਹ ਦੇਖੋ ਜੀ, ਐਮਪੀ, ਯੂਪੀ, ਹਰਿਆਣਾ, ਜ਼ਿਆਦਾਤਰ ਯੂਪੀ 'ਚ ਡਿਮਾਂਡ ਹੈ ਇਹਦੀ।
ਯੂਪੀ 'ਚ ਬਾਈ।
ਯੂਪੀ 'ਚ ਬਿਨਾਂ ਸਪਰਿੰਗ ਤੋਂ ਕੋਈ ਲੈਂਦਾ ਹੀ ਨਹੀਂ, ਸਪਰਿੰਗ ਵਾਲਾ ਹੀ ਚਾਹੀਦਾ ਉਹਨੂੰ।
ਠੀਕ ਹੈ ਬਾਈ।
ਹਾਂਜੀ।
ਇਹ ਬਾਈ ਜਿਵੇਂ ਮੰਨ ਕੇ ਚੱਲੀਏ 13 9 ਇਹ ਸਾਰੇ ਬਣਾ ਦੇਣੇ ਕਿ ਆਪਾਂ?
ਹਾਂਜੀ, 9, 13, 7, 15, ਜਿੰਨੀ ਟੈਂਟ ਦਾ ਚਾਹੀਦਾ ਉਹਨਾਂ ਦਾ ਮਿਲੂਗਾ ਆਪਣੇ ਕੋਲ।
ਠੀਕ ਹੈ ਬਾਈ।
ਇਹ 11 ਦਾ ਹੈ, ਉਹ 9 ਜੋੜੀ 9 ਟੈਂਕ ਦਾ ਹੈ।
ਠੀਕ, ਇਹ ਵੀ ਬਾਈ ਹੁਣੀ ਲਿਆ ਰਹੇ ਆ ਉਧਰ ਹੀ?
ਹਾਂਜੀ, ਇਹ ਵੀ ਉੱਥੇ ਜਾ ਰਿਹਾ।
ਇਹ ਕੀ ਪ੍ਰਾਈਸ ਦੇ ਵਿੱਚ ਬਾਈ ਜਿਵੇਂ ਆਈਡੀਆ?
ਇਹ ਆਪਾਂ ਇਹਨਾਂ ਨੂੰ 38,000 ਦਾ ਦਿੱਤਾ ਜੀ।
ਠੀਕ ਹੈ ਬਾਈ।
ਹਾਂਜੀ।
ਜਾਣੀ ਕਿ ਜਿਵੇਂ ਦਰਸ਼ਕ ਵੀਰੋ, ਇੱਕ ਚੀਜ਼ ਮੈਂ ਹੋਰ ਦੱਸੂਗਾ, ਕਿਉਂਕਿ ਨਾ ਆਪਣੇ ਕੋਲੇ 855 ਦੇ ਇੱਕ ਹਲ ਸੀਗੇ ਹਨਾ ਬਾਈ, ਜਿਵੇਂ ਆਪਾਂ ਦੇਖਿਆ ਜੀ ਉਹ ਚ ਪ੍ਰੋਬਲਮ ਆਈ ਸੀਗੀ ਹਨਾ ਥੋੜੀ ਜੀ, ਤੇ ਪਰ ਅਸੀਂ ਉਹਨੂੰ ਚੇਂਜ ਕਰਨ ਦਾ ਸਾਡਾ ਸੋਚ ਲਿਆ ਜੀ ਅਸੀਂ ਕਿ ਵੀ ਉਹ ਬਦਲਨੇ ਪੈਣਗੇ, ਨਵੇਂ ਲਿਆਉਣੇ ਪੈਣਗੇ। ਪਰ ਬਾਈ ਦਿਲਬਾਗ ਉਹਨਾਂ ਕੋਲੇ ਅਸੀਂ ਇੱਕ ਵਾਰੀ ਲੈ ਕੇ ਆਏ ਆ ਕਿ ਬਾਈ ਉਹਨਾਂ ਨੇ ਉਹਨੂੰ, ਮੈਂ ਕਹਿੰਦਾ ਬਾਈ ਉਹਦੇ ਚ ਇੰਨਾ ਜ਼ਿਆਦਾ ਵੀ ਨਹੀਂ ਕੁਝ ਕਰਨਾ ਪਿਆ ਹਨਾ।
ਨਾ ਜੀ, ਉਹ ਤਾਂ ਥੋੜਾ ਘੰਟੇ ਅੱਧੇ ਘੰਟੇ ਦਾ ਕੰਮ ਸੀ।
ਹਾਂ, ਵੀ ਬਾਈ ਉਹਨਾਂ ਨੇ ਜਾਣੀ ਕਿ ਉਹ 'ਚ ਇੰਨੀ ਕੁ ਜਾਣੀ ਕਿ ਸੋਧ ਕਰਤੀ ਆ ਵੀ ਅੱਜ ਅਸੀਂ, ਮੈਂ ਕਹਿੰਦਾ ਵੀ ਸਾਡਾ ਅਸੀਂ ਨਵੇਂ ਹਲ ਲੈਣ ਬਾਰੇ ਸੋਚਿਆ ਹੀ ਨਹੀਂ, ਕਿਉਂਕਿ ਇਸ ਕਰਕੇ ਹਨਾ ਵਧੀਆ ਗੱਲ ਆ। ਆਓ ਬਾਈ ਆਪਾਂ ਇਹਦੇ ਬਾਰੇ ਵੀ ਦੱਸੀਏ ਹਨਾ, ਜਿਹੜੀ ਆਪਾਂ ਜਿਹੜੀ ਮਸ਼ੀਨ ਜਿਹੜੀ ਬੀਜ ਬਿਜਾਈ ਵਾਲੀ ਹੈ ਨਾ ਮਸ਼ੀਨ ਆ, ਇਹਦੀ ਕੀ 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 ਬੀਜਦੀ ਹੈ ਬਾਈ ਸਭ ਤੋਂ ਪਹਿਲਾਂ ਦਿਲਬਾਗ ਦੇ?
ਇਹ ਬਾਈ ਜੀ ਸਭ ਤੋਂ ਪਹਿਲਾਂ ਤਾਂ ਇਹ ਬੈੱਡ ਵਾਲੀ ਮਸ਼ੀਨ ਹੈ ਜੀ, ਮੱਕੀ ਬੀਜਣ ਵਾਲੀ, ਜਿਹੜੀ ਹੁਣ ਲੋਕ ਲੈ ਕੇ ਆਉਂਦੇ ਆ 5 ਲੱਖ ਦੀ, 7 ਲੱਖ ਦੀ, ਉਹ ਓਨਾ ਹੀ ਕੰਮ ਇਹਨੇ ਕਰਨਾ, ਓਨਾ ਹੀ ਉਹਨੇ ਕਰਨਾ ਹੈ।
ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ।
ਬਾਈ ਪ੍ਰਾਈਜ਼ ਆਪਾਂ ਇਹਦਾ ਫੇਰ ਦੱਸਾਂਗੇ, ਪਹਿਲਾਂ ਆਪਾਂ ਸਾਰਾ ਕੁਝ ਇਹਦੇ ਬਾਰੇ ਐਂ ਦੱਸਦੀ ਵੀ ਕੀ ਕੀ ਬੀਜਦੀ ਹੈ ਬਾਈ ਇਹ।
ਹਾਂਜੀ। ਇਹਦੇ ਨਾਲ ਜੀ ਦੇਖੋ, ਇੱਕ ਤਾਂ ਮੱਕੀ ਬੈੱਡ ਤੇ, ਬੈੱਡ ਦੇ ਉੱਪਰ ਹੀ ਛੋਲੇ, ਮੂੰਗਫਲੀ, ਬੈੱਡ ਦੇ ਉੱਪਰ ਹੀ ਬਾਜਰਾ, ਜਵਾਰ, ਕਣਕ ਵੀ ਬੀਜ ਸਕਦੇ ਹੋ ਤੁਸੀਂ ਬੈੱਡ ਦੇ ਉੱਪਰ।
ਠੀਕ ਆ ਬਾਈ। ਠੀਕ ਆ ਬਾਈ। ਅੱਛਾ ਬਾਈ।
ਹਾਂਜੀ, ਬਾਕੀ ਇਹਦਾ ਬੈੱਡ ਛੋਟਾ ਵੱਡਾ ਹੁੰਦਾ ਹੈ।
ਬਾਈ ਦਿਲਬਾਗ, ਠੀਕ ਹੈ ਜੀ, ਉਹ ਜਾਣੀ ਕਿ ਸਾਈਜ਼ ਆਪਾਂ ਦਰਸ਼ਕ ਵੀਰੋ ਘਟਾ ਵਧਾ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ
ਦਿਲਬਾਗ ਵੀਰੇ, ਜਿਵੇਂ ਹੁਣ ਆਪਾਂ ਗੱਲ ਕੀਤੀ ਹੈ ਨਾ ਵੀ ਜਿਹੜੀਆਂ ਕੁਝ ਮਸ਼ੀਨਾਂ ਜਿਹੜੀਆਂ ਹੁਣ ਚੱਲ ਰਹੀਆਂ ਉਹ ਬਹੁਤ ਜ਼ਿਆਦਾ ਪ੍ਰਾਈਸ ਕੋਸਟਲੀ ਆ, ਪਰ ਉਹਨਾਂ ਦੇ ਵਿੱਚ ਬਾਈ ਜਿਵੇਂ ਬੀਜ ਖਿੱਚਣਾ ਜਾਂ ਉਹਦੀ ਕੁਆਲਿਟੀ ਉਹ ਇਹਦੇ ਸੇਮ ਹੈ ਦੀ ਬਾਈ?
ਹਾਂਜੀ ਹਾਂਜੀ, ਬਿਲਕੁਲ ਸੇਮ ਹੈ ਜੀ, ਇੱਕ ਵੀ ਦਾਣਾ ਇਹਦੇ 'ਚ ਡੈਮੇਜ ਨਹੀਂ ਹੁੰਦਾ।
ਠੀਕ ਹੈ ਜੀ।
ਇੱਕ ਵੀ ਦਾਣਾ ਡੈਮੇਜ ਹੋ ਜਾਏ ਅਸੀਂ ਮਸ਼ੀਨ ਵਾਪਸ ਕਰਾਂਗੇ।
ਠੀਕ ਹੈ ਬਾਈ।
ਹਾਂਜੀ,
ਜਿਵੇਂ ਉਹ ਕਹਿੰਦੇ ਹੁੰਦੇ ਵੀ ਉਹ ਗਿਣ ਕੇ ਚੁੰਮ ਕਰਨੇ, ਜਿਵੇਂ ਐਂ ਗਿਣ ਕੇ ਪਊਗਾ।
ਗਿਣ ਗਿਣ ਕੇ ਪਊਗਾ ਜੀ ਬੀਜ, ਗਿਣ ਕੇ ਪਊਗਾ।
ਕੀ ਕੀ ਬਾਈ ਜਾਣੀ ਕਿ ਜਿਵੇਂ ਆਪਾਂ ਕਰ ਸਕਦੇ ਹਾਂ, ਜਾਣੀ ਕਿ ਜਿਹੜੇ ਮੇਨ ਮੇਨ ਜਿਵੇਂ ਮੂੰਗੀ ਹੋ ਗਈ ਹੈ ਨਾ।
ਮੂੰਗੀ ਬੀਜੀ ਜਾਊ ਇਹਦੇ 'ਚ, ਵੈਸੇ ਮੂੰਗੀ ਲੋਕ ਬੀਜਦੇ ਨਹੀਂ ਬੈੱਡ ਤੇ, ਜਾਣੀ ਕਿ ਜੋ ਵੀ ਇਹਦੇ 'ਚ ਆਪਣਾ ਜੈਂਟਸ ਕਰਦੇ ਆ ਸਭ ਹੋਊਗੀ ਇਹਦੇ 'ਚ, ਵਧਾ ਕੱਢਦੇ ਇਹਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਵੀ, ਜਾਣੀ ਕਿ ਵਧਾ ਘਟਾ
ਆਹ ਦੇਖੋ ਜੀ, ਇਹ ਪਲੇਟ ਬਦਲੀ ਜਾਂਦੀ ਹੈ ਇਹਦੀ, ਗਰਾਰੀ ਇਹਦੇ ਵਿੱਚ ਗਰਾਰੀ ਲੱਗਦੀ ਹੈ, ਇਹ ਗਰਾਰੀ ਲੱਗਦੀ ਹੈ, ਇਹ ਗਰਾਰੀ ਚੇਂਜ।
ਹਾਂ ਠੀਕ ਹੈ ਬਈ, ਆ ਮੈਂ ਇੱਕ ਵਾਰੀ ਬਾਈ ਨੂੰ ਦਿਖਾ ਦੂੰਗਾ ਹਨਾ। ਠੀਕ ਹੈ ਬਾਈ।
ਹੁਣ ਇਹ ਮਸ਼ੀਨ ਮੱਕੀ, ਛੋਲੇ ਤੇ ਮੂੰਗਫਲੀ ਤੇ ਸੈੱਟ ਹੈ।
ਠੀਕ ਹੈ ਬਾਈ। ਦਿਲਬਾਗ ਵੀਰੇ, ਇਹ ਵੀ ਉਧਰ ਹੀ ਜਾ ਰਹੀ ਹੈ ਬਾਈ, ਆਗਰੇ ਜਾ ਰਹੀ ਹੈ ਹਨਾ ਬਾਈ।
ਹਾਂਜੀ ਜੀ, ਇਹ ਵੀ ਆਗਰਾ ਜਾ ਰਹੀ ਹੈ ਜੀ। ਹਾਂਜੀ ਹਾਂਜੀ ਹਾਂਜੀ
ਇਹਦੀ ਬਾਈ ਦਿਲਬਾਗ ਇੱਕ ਵਾਰੀ ਆਪਾਂ ਹਨਾ, ਕਿਉਂਕਿ ਆਪਾਂ ਵੀਡੀਓ ਦੇ ਵਿੱਚ ਬੋਲਿਆ ਵੀ ਮਸ਼ੀਨਾਂ ਜਿਹੜੀਆਂ ਬਹੁਤ ਮਹਿੰਗੀਆਂ, ਇਹਦਾ ਰੇਟ ਪੁੱਛਣਗੇ ਦਰਸ਼ਕ ਵੀਰ ਹਨਾ ਬਾਈ,
ਹਾਂਜੀ। ਇਹ ਦੇਖੋ ਜੀ, ਅਸੀਂ ਉਹਨਾਂ ਨੂੰ ਦਿੱਤੀ ਹੈ 1.5 ਲੱਖ ਰੁਪਏ ਦੀ ਉੱਥੇ ਪਹੁੰਚ।
ਪਹੁੰਚ ਜਾਣੀ ਕਿ।
ਹਾਂਜੀ ਹਾਂਜੀ।
ਠੀਕ ਹੈ ਬਾਈ। ਬਾਈ ਬਹੁਤ ਜ਼ਿਆਦਾ ਫਰਕ ਪੈ ਗਿਆ ਨਾ ਜੇ ਆਪਾਂ ਸੋਚਿਆ ਜਾਵੇ ਵੀ
ਫਰਕ ਤਾਂ ਦੇਖੋ ਜੀ ਹੁਣ ਡਬਲ ਤੋਂ ਵੀ ਜ਼ਿਆਦਾ ਹੈ, 5.5 ਲੱਖ ਦੀ ਆਉਂਦੀ ਹੈ ਉਹ ਪ੍ਰੈਸ਼ਰ ਵਾਲੀ ਮਸ਼ੀਨ।
ਡਬਲ ਤੋਂ ਵੀ। ਠੀਕ ਹੈ ਬਾਈ।
ਉਹੀ ਕੰਮ ਇਹਨੇ ਕਰਨਾ, ਉਹੀ ਉਹਨੇ ਕਰਨਾ ਹੈ।
ਠੀਕ ਹੈ ਬਾਈ। ਇਹ ਵੀਰੇ ਜਾਣੀ ਕਿ ਜਿਵੇਂ ਸਾਰੀ ਆਪਣੀ ਆਪਦੀ ਕਾਢ ਆ ਵੀ ਆਪਣੇ ਦਿਮਾਗ ਨਾਲ।
ਹਾਂਜੀ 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 ਹਾਂਜੀ
ਠੀਕ ਹੈ ਹਨਾ ਬਾਈ। ਤੇ ਬਾਈ ਇੱਕ ਆਪਾਂ ਹਨਾ ਥ੍ਰੈਸ਼ਰਾਂ ਬਾਰੇ ਆਪਾਂ ਗੱਲਬਾਤ ਕਰ ਲਈ ਹੈ ਹਨਾ, ਕਿਉਂਕਿ ਮੇਨ ਤੁਸੀਂ ਫੇਮਸ ਮੈਂ ਕਹਿੰਦਾ ਵੀ ਥ੍ਰੈਸ਼ਰਾਂ ਕਰਕੇ ਹੀ ਆ ਹਨਾ ਬਾਈ।
ਹਾਂਜੀ ਹਾਂਜੀ। ਮੇਨ ਆਪਣਾ ਥ੍ਰੈਸ਼ਰ ਤੇ ਟਰਾਲੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ, ਉਹਦੇ ਬਾਰੇ ਆਪਾਂ ਥ੍ਰੈਸ਼ਰਾਂ ਬਾਰੇ ਦੱਸ ਦਈਏ ਵੀ ਕਿਹੜੇ ਕਿਹੜੇ ਥ੍ਰੈਸ਼ਰ ਆਪਾਂ ਤਿਆਰ ਕਰਦੇ ਹਾਂ ਬਾਈ।
ਥ੍ਰੈਸ਼ਰ ਦੇਖੋ ਜੀ, ਆਪਾਂ ਇੱਕ ਤਾਂ ਹੜੰਬਾ ਥ੍ਰੈਸ਼ਰ ਬਣਾਉਂਦੇ ਆ ਵੱਡਾ,
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਇਹ ਆਪਣਾ ਮਲਟੀ ਕ੍ਰੋਪ ਹੈ, ਝੋਨਾ, ਝੋਨਾ ਨਿਕਲਦਾ ਇਹਦੇ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਮਲਟੀ ਕ੍ਰੋਪ ਜੋ ਵੀ ਆਪਣੀ ਫਸਲ ਹੁੰਦੀ ਹੈ ਖੇਤੀ 'ਚ,
ਜਿਵੇਂ ਬਾਈ
ਮੂੰਗੀ, ਮਾਂਹ, ਹਰ ਹਰ, ਸਰੋਂ, ਮੱਕੀ, ਛੋਲੇ, ਕਣਕ, ਸਾਰਾ ਕੁਝ ਨਿਕਲੂਗਾ ਜੀ ਇਹਦੇ ਵਿੱਚ।
ਸਰੋਂ ਵਗੈਰਾ ਹਨਾ। ਠੀਕ ਹੈ ਜੀ। ਠੀਕ ਹੈ ਜੀ। ਇਹ ਵੀ ਦਰਸ਼ਕ ਵੀਰੋ ਜਾਣੀ ਕਿ ਆਪਾਂ ਹਨਾ ਬਾਈ ਉਹਨਾਂ ਨੂੰ ਨਿੱਜੀ ਤੌਰ ਤੇ ਵੀ ਜਾਣਦੇ ਆ, ਕਿਉਂਕਿ ਮੈਂ ਕਹਿੰਦਾ ਬਾਈ ਜਦੋਂ ਇਹ ਜਾਂਦੇ ਆ, ਮੈਂ ਕਹਿੰਦਾ ਕਈ ਕਈ ਗਿਣਤੀਆਂ ਦੇ ਵਿੱਚ ਨਿਕਲਦੇ ਆ ਆਪਣੇ ਜਦੋਂ ਹਨਾ, ਜਦੋਂ ਗੱਡੀਆਂ ਜਾਂਦੀਆਂ ਹਨਾ,
ਹਾਂਜੀ ਹਾਂਜੀ ਹਾਂਜੀ, ਪੂਰਾ ਗੱਡੀ, ਇੱਕ ਗੱਡੀ 'ਚ 12 12 14 14 ਲੋਡ ਹੁੰਦੇ।
14 14 ਲੋਡ ਹੁੰਦੇ ਆ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਬਾਈ ਇਹਦੀ ਕਿਵੇਂ ਕਿੰਨੀ ਕੁ ਮੰਗ ਆ ਬਾਈ? ਮੈਂ ਕਦੀ ਜਾਣੀ ਕਿ ਵੈਸੇ ਗੱਲ ਕਰ ਦਿੰਦੇ ਰਹੋ ਬਾਈ, ਮੈਂ ਤਾਂ ਨਹੀਂ ਕਿ ਜਦੋਂ ਵੀ ਆਪਾਂ ਵਰਕਸ਼ਾਪ ਚ ਆਉਂਦੇ ਆ ਨਾ, ਇਹ ਤੁਹਾਡੇ ਕੰਮ ਚੱਲਦਾ ਹੀ ਰਹਿੰਦਾ, ਬਣਦੇ ਹੀ ਰਹਿੰਦੇ ਆ ਬਾਈ ਹਨਾ।
ਇਹਦੀ ਦੇਖ, ਹਾਂਜੀ, ਇਹ ਦੇਖੋ ਜੀ, ਆਪਣਾ ਮਾਲ ਬਾਹਰ ਜਾਂਦਾ, ਆਂਧਰਾ ਜਾਂਦਾ, ਐਮਪੀ, ਮਹਾਰਾਸ਼ਟਰ, ਕਰਨਾਟਕ, ਚਾਰ ਸਟੇਟਾਂ 'ਚ ਮਾਲ ਜਾਂਦਾ।
ਠੀਕ ਹੈ ਜੀ।
ਹੁਣ ਇਹ ਮਾਲ ਯੂਪੀ ਜਾਣਾ ਆਪਣਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਜਾਣੀ ਕਿ ਬਈ ਇਹਦੀ ਜਾਣੀ ਕਿ ਜਿਵੇਂ ਮਲਟੀ, ਜਿਵੇਂ ਸਾਰਾ ਜਿਵੇਂ ਤੁਸੀਂ ਦੱਸਿਆ ਹਨਾ, ਇਹਦੀ ਕੀ ਕਾਸਟ ਰਹਿ ਜਾਂਦੀ ਹੈ ਜਿਵੇਂ ਸਾਰੇ?
ਹਾਂਜੀ। ਇਹਦਾ ਜਿਹੜਾ ਮਲਟੀ ਹੈ, ਮਲਟੀ ਦਾ ਜੀ 2.75 ਲੱਖ ਰੁਪਈਆ ਕੀਮਤ ਹੈ ਜੀ।
ਠੀਕ ਹੈ ਜੀ।
ਹਾਂਜੀ, ਜਿਹੜਾ ਬਿਨਾਂ ਮਲਟੀ ਤੋਂ ਹੈ, ਕੱਲਾ ਮੱਕੀ ਜਾਂ ਹੋਰ ਕੱਲਾ, ਉਹ 1.5 ਤੋਂ ਸਟਾਰਟ ਹੋ ਜਾਂਦਾ ਜੀ।
ਠੀਕ ਹੈ ਜੀ। ਉਹ ਜਾਣੀ ਕਿ ਜਿਹੜੇ ਹਿਸਾਬ ਨਾਲ ਦਰਸ਼ਕ ਨੇ ਬਣਾਉਣਾ ਨਾ, ਜੇ ਸਿੰਪਲ ਬਣਾਉਣਾ।
ਹਾਂਜੀ ਹਾਂਜੀ ਹਾਂਜੀ। ਬਾਕੀ ਜਿਹੜਾ ਆਪਣਾ ਵੱਡੀ ਮਸ਼ੀਨ 4, 4.5, 5 ਲੱਖ ਤੱਕ ਦੀ ਮਸ਼ੀਨ ਆਪਣੇ ਕੋਲ।
ਠੀਕ ਹੈ ਬਾਈ। ਬਾਈ ਹੋਰ ਕੀ ਕੀ ਹਨਾ, ਕੀ ਜਿਹੜੇ ਆਪਣੇ ਕੋਲੇ ਹੈਗਾ ਜਿਹੜਾ ਕੋਈ ਹੋਰ ਇਸ ਤੋਂ ਇਲਾਵਾ ਜਿਹੜੇ ਆਪਾਂ ਬਣਾਉਂਦੇ ਆ?
ਇਸ ਤੋਂ ਇਲਾਵਾ ਆਪਣੇ ਹੁਣ ਪਲਾਂਟਰ ਬਣੂਗਾ ਆਲੂ ਵਾਲਾ ਤੇ ਡਿੱਗਰ ਬਣਨਗੇ, ਉਹ ਹੁਣ ਆਉਣ ਵਾਲੇ ਸਮੇਂ 'ਚ ਅਗਲੇ।
ਠੀਕ ਹੈ ਜੀ। ਜਿਵੇਂ ਜਿਵੇਂ ਸੀਜ਼ਨ ਹਨਾ, ਤੇ ਜਿਵੇਂ ਬਾਈ
ਹਾਂਜੀ ਹਾਂਜੀ। ਤੇ ਤਵੀਆਂ, ਲੈਫਟ ਵਾਲੀ ਤਵੀ, ਲੈਫਟ ਵਾਲੇ ਹੈਰੋ, ਉਹ ਹੁਣ ਬਣਨੇ ਆ।
ਠੀਕ ਹੈ ਜੀ। ਠੀਕ ਹੈ ਜੀ।
ਇਸ ਤੋਂ ਬਾਅਦ ਹਫ਼ਤੇ ਬਾਅਦ ਜਾਂ 10 ਦਿਨ ਬਾਅਦ ਗੱਡੀ ਲੋਡ ਹੋਊਗੀ, ਉਹ ਲੈਫਟ ਵਾਲੇ ਹੈਰੋ ਜਾਣਗੇ।
ਠੀਕ ਹੈ ਜੀ। ਠੀਕ ਹੈ ਬਾਈ। ਜਿਵੇਂ ਬਾਈ ਰੋਟਾਵੇਟਰਾਂ ਬਾਰੇ ਵੀ ਹਨਾ ਵੀ ਆਪਣਾ,
ਹਾਂਜੀ। ਰੋਟਾਵੇਟਰ ਵੀ ਬਣਾਉਂਦੇ ਆ, ਪਰ ਅਸੀਂ ਰੋਟਾਵੇਟਰ ਘੱਟ ਬਣਾਉਂਦੇ
ਹਾਂ, ਜਾਣੀ ਕਿ ਮੇਰੇ ਹਿਸਾਬ ਨਾਲ ਤੁਹਾਡੇ ਕੋਲ ਇਹਦਾ ਕੰਮ ਹੀ ਜ਼ਿਆਦਾ ਰਹਿੰਦਾ ਹਨਾ।
ਹਾਂ। ਹਾਂਜੀ
ਵਧੀਆ ਬਾਈ ਹੁਣੀ ਇਹਦੇ ਨਾਲ ਨਿੱਕੇ ਤੋਂ ਨਿੱਕੇ ਜਿਹੜਾ ਪੁਰਜਾ, ਜਿਵੇਂ ਆ ਮੈਂ ਬਾਈ ਨੂੰ ਕਹਿ ਦੂੰਗਾ ਦਿਖਾ ਦਿਓ ਹਨਾ, ਕੋਈ ਵੀ ਥ੍ਰੈਸ਼ਰ 'ਚ ਵੀ ਜਾਂ ਕੋਈ ਵੀ ਮਸ਼ੀਨ 'ਚ ਵਰਤੇ ਜਾਣ ਵਾਲਾ ਨਿੱਕੇ ਤੋਂ ਨਿੱਕਾ ਪੁਰਜਾ ਬਾਈ ਹੁਣੀ ਆਪਦੇ ਹੱਥੀਂ ਬਣਾਉਂਦੇ ਆ, ਤਿਆਰ ਕਰਦੇ ਆ। ਤੇ ਇੱਕ ਬਾਈ ਹੁਣੀ ਮੈਂ ਕਹਿੰਦਾ ਬਾਈ ਤਕਰੀਬਨ ਕਾਫੀ ਸਾਰਾ ਲੰਮਾ ਅਰਸੇ ਤੋਂ ਹੋ ਗਿਆ ਨਾ ਕੰਮ ਕਰਦੇ, ਜਿਵੇਂ ਬਜ਼ੁਰਗਾਂ ਤੋਂ ਹਨਾ, ਕਿੰਨੇ ਸਾਲਾਂ ਤੋਂ ਜਾਣੀ ਕਿ ਬਾਈ ਆਪਾਂ ਜਿਹੜਾ ਬਜ਼ੁਰਗਾਂ ਤੋਂ ਕੰਮ ਕਰਦੇ ਆ ਰਹੇ ਹਾਂ?
ਹਾਂਜੀ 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 ਹਾਂਜੀ। ਦੇਖੋ ਜੀ, ਬਜ਼ੁਰਗ ਸਾਡੇ ਪਹਿਲਾਂ ਹਲਟ ਹੁੰਦੇ ਸੀ, ਰੈਟ, ਉਹ ਯੂਪੀ 'ਚ ਸਾਨੂੰ 1962 ਤੋਂ ਲਾਉਂਦੇ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੇ 62 'ਚ ਬਾਕੀ ਅਸੀਂ ਹੌਲੀ ਹੌਲੀ ਜਿਵੇਂ ਜਿਵੇਂ ਪੜ੍ਹੀ ਗਏ, ਪੜ੍ਹੇ ਪੰਜਾਬ, 10 ਕਰੀਆਂ ਸਿੱਧੇ ਉੱਥੇ, 10 ਕਰੀਆਂ ਸਿੱਧੇ ਉੱਥੇ।
ਠੀਕ ਹੈ ਜੀ।
ਤੇ ਮੈਂ ਵੱਡੇ ਭਾਈ ਸਾਡੇ 80 'ਚ ਲੱਗ ਗਏ ਇਸ ਕੰਮ 'ਚ, ਤੇ ਮੈਂ 90 'ਚ ਲੱਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਮੇਰੇ ਹਿਸਾਬ ਨਾਲ ਬਜ਼ੁਰਗਾਂ ਦੀ ਕਮਾਈ ਕੀਤੀ ਕਰਕੇ ਤਾਂ ਹੀ ਹਨਾ ਯੂਪੀ ਤੱਕ ਜੇ ਬੰਦੇ ਹਨਾ ਜੇ ਆਪਣੇ ਕੋਲੇ ਆਉਂਦੇ ਵੀ ਪਏ ਆ, ਵੀ ਬਜ਼ੁਰਗਾਂ ਦੀ ਕਮਾਈ ਕੀਤੀ ਕਰਕੇ ਹਨਾ ਵੀ ਉਹ ਪੀੜ੍ਹੀ ਦਰ ਪੀੜ੍ਹੀ ਆਪਣੇ ਵਿੱਚ ਗੁਣ ਆਈ ਗਿਆ ਹਨਾ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਤੇ ਕਿਸੇ ਵੀ ਵੀਰ ਨੇ ਹਨਾ ਕੋਈ ਵੀ ਸੰਦਾਂ ਬਾਰੇ ਕੋਈ ਜਾਣਕਾਰੀ ਲੈਣੀ ਹੈ ਤੇ ਬਾਈ ਉਹਨਾਂ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਸਕਰੀਨ ਉੱਪਰ ਬਾਈ ਉਹਨਾਂ ਦਾ ਨੰਬਰ ਚੱਲਦਾ ਹੋਊਗਾ, ਤੇ ਕੋਈ ਵੀ ਗੱਲਬਾਤ ਕਰਨੀ ਹੈ ਬਾਈ ਉਹਨਾਂ ਨੂੰ ਫੋਨ ਲਾ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਿਸੇ ਨੇ ਵੀ ਵੀਰ ਨੇ ਆਪਣੇ ਜਿਹੜੇ ਮਸ਼ੀਨਰੀ ਦੇ ਸੰਦਾਂ ਦੀ ਆਪਣੀ ਵੀਡੀਓ ਕਰਾਉਣੀ ਹੈ ਤਾਂ ਆਪਣੇ ਪੇਜ ਦੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲਿਓ। ਜਿਉਂਦੇ ਵਸਦੇ ਰਹੋ ਜੀ, ਮਿਲਦੇ ਕਿਸੇ ਹੋਰ ਵੀਡੀਓ 'ਚ। ਧੰਨਵਾਦ ਜੀ।